ਪੋਹ ਮਹੀਨੇ ਦੀ ਸ਼ੁਰੂਆਤ ਦੇ ਦੌਰਾਨ ਹੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਮਨਾਉਣੇ ਸਿੱਖ ਕੌਮ ਵੱਲੋਂ ਸ਼ੁਰੂ ਕਰ ਦਿੱਤੇ ਜਾਂਦੇ ਨੇ। ਉੱਥੇ ਹੀ ਅੱਜ ਅੰਮ੍ਰਿਤਸਰ ਵਿੱਚ ਇੱਕ ਨਿੱਜੀ ਮਾਲ ਦੇ ਵਿੱਚ ਸਾਡਾ ਵਿਰਸਾ ਸਾਡਾ ਪਰਿਵਾਰ ਦੇ ਤਹਿਤ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਮਾਲ ਵਿੱਚ ਆਏ ਬੱਚਿਆਂ ਨੂੰ ਸਾਹਿਬਜ਼ਾਦਿਆਂ ਪ੍ਰਤੀ ਸਵਾਲ ਪੁੱਛੇ ਗਏ ਤੇ ਜਿਸ ਬੱਚਿਆਂ ਵੱਲੋਂ ਸਾਹਿਬਜ਼ਾਦਿਆਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ, ਉਹਨਾਂ ਨੂੰ ਸੰਸਥਾ ਦੇ ਵੱਲੋਂ ਇਨਾਮ ਵੀ ਦਿੱਤੇ ਗਏ। ਉੱਥੇ ਹੀ ਇਸ ਸੰਸਥਾ ਦੇ ਮੁਖੀ ਜਸਵਿੰਦਰ ਸਿੰਘ ਐਡਵੋਕੇਟ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਵੀ ਨੇ, ਉਹਨਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸਾਡਾ ਵਿਰਸਾ ਸਾਡਾ ਪਰਿਵਾਰ ਤਹਿਤ ਅਸੀਂ ਹਮੇਸ਼ਾ ਹੀ ਜਦੋਂ ਗੁਰੂ ਸਾਹਿਬਾਨ ਦੇ ਬੱਚਿਆਂ ਦੀ ਸ਼ਹਾਦਤ ਦੇ ਹਫ਼ਤੇ ਦੇ ਵਿੱਚ ਇਸ ਹੀ ਤਰ੍ਹਾਂ ਪ੍ਰੋਗਰਾਮ ਉਲੀਕਦੇ ਹਾਂ ਤਾਂ ਜੋ ਬੱਚਿਆਂ ਨੂੰ ਸਾਡੇ ਵਿਰਸੇ ਬਾਰੇ ਪਤਾ ਲੱਗ ਸਕੇ। ਉੱਥੇ ਹੀ ਉਹਨਾਂ ਨੇ ਕਿਹਾ ਕਿ ਅੱਜ ਵੀ ਉਹ ਇੱਕ ਨਿੱਜੀ ਮਾਲ ਦੇ ਵਿੱਚ ਪਹੁੰਚੇ ਨੇ ਅਤੇ ਬੱਚਿਆਂ ਨੂੰ ਸਵਾਲ ਜਵਾਬ ਕੀਤੇ ਜਾ ਰਹੇ ਨੇ ਅਤੇ ਜੋ ਵੀ ਬੱਚਾ ਇਹਦਾ ਸਹੀ ਜਵਾਬ ਦੇ ਰਿਹਾ ਹੈ, ਉਹਨਾਂ ਨੂੰ ਇਨਾਮ ਦੇ ਤੌਰ ਤੇ ਕਈ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ, ਜਿਸ ਨਾਲ ਬੱਚਿਆਂ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ।
ਦੇਖੋ, ਅਸੀਂ ਨਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸੰਬੰਧਿਤ ਸਾਡੇ ਮਨ 'ਚ ਇਹ ਗੱਲ ਹੁੰਦੀ ਸੀਗੀ ਕਿ ਇਹ ਦਸੰਬਰ ਦਾ ਮਹੀਨਾ ਲੋਕੀ ਜਿਹੜੇ ਨੇ ਛੁੱਟੀਆਂ 'ਚ ਮੌਜ ਮਨਾ ਲਈ, ਕਰ ਲਿਆ, ਤਾਂ ਸਾਹਿਬਜ਼ਾਦਿਆਂ ਨੂੰ ਜਿਹੜਾ ਅਸੀਂ ਯਾਦ ਨਹੀਂ ਕਰ ਪਾ ਰਹੇ। ਤੇ ਅਸੀਂ ਉਹਦੇ ਲਈ ਪਿਛਲੇ ਤਕਰੀਬਨ ਦਸ ਸਾਲ ਤੋਂ ਸਾਡਾ ਵਿਰਸਾ ਸਾਡਾ ਪਰਿਵਾਰ ਪ੍ਰੋਗਰਾਮ ਜਿਹੜੇ ਆ ਉਹ ਕਰ ਰਹੇ ਆ, ਜਿਹਦੇ 'ਚ ਅਸੀਂ ਦਾਦੀ ਤੇ ਪੋਤੀ ਦਾ ਰਿਲੇਸ਼ਨ, ਦਾਦਾ ਦਾਦੀ ਤੇ ਪੋਤਿਆਂ ਦਾ ਰਿਲੇਸ਼ਨ ਉੱਤੇ ਗੱਲ ਕਰਦੇ ਹਾਂ, ਪਰਵਰਿਸ਼ ਦੀ ਗੱਲ ਕਰਦੇ ਹਾਂ। ਤੇ ਅਸੀਂ ਪਿਛਲੇ ਸਾਲ ਇੱਕ ਮੁਹਿੰਮ ਨੂੰ ਹੋਰ ਵੱਡਾ ਕੀਤਾ ਤੇ ਤਿੰਨ ਲੱਖ ਘਰਾਂ ਤੱਕ ਅਸੀਂ ਅਪਰੋਚ ਕੀਤੀ। ਉਸ ਤੋਂ ਬਾਅਦ ਅਸੀਂ ਜਿਹੜਾ ਹੈ ਇਸ ਸਾਲ ਸਾਡਾ ਟਾਰਗੇਟ ਹੈ ਚਾਰ ਲੱਖ ਘਰਾਂ ਤੱਕ ਅਪਰੋਚ ਕਰਨੀ ਹੈ। ਤੇ ਅਸੀਂ ਨਾ ਸਾਹਿਬਜ਼ਾਦਿਆਂ ਲਈ ਅਸੀਂ ਇੱਥੇ ਅੱਜ ਨੈਕਸਸ ਮਾਲ ਵਾਲਿਆਂ ਨਾਲ ਗੱਲ ਕੀਤੀ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵਿਹੜੇ 'ਚ ਅਸੀਂ ਇੱਥੇ ਲੋਕੀ ਜਿਹੜੇ ਬੇਸ਼ੱਕ ਉਹ ਰੰਗ ਤਮਾਸ਼ਿਆਂ ਲਈ ਆਏ ਨੇ, ਪਰ ਉਹਨਾਂ ਨਾਲ ਸਾਹਿਬਜ਼ਾਦਿਆਂ ਦੀ ਗੱਲ ਕੀਤੀ ਜਾਵੇ। ਤੇ ਅਸੀਂ ਇੱਥੇ ਅੱਜ ਇਨਾਮ ਲੈ ਕੇ ਆਏ ਹਾਂ, ਸਵਾਲ ਜਵਾਬ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਇਨਾਮ ਦਿਆਂਗੇ, ਬੱਚੇ ਉਹਦੇ ਨਾਲ ਜਿਹੜਾ ਉਹ ਸਾਹਿਬਜ਼ਾਦਿਆਂ ਦੇ ਚਰਨਾਂ ਨਾਲ ਜੁੜੇ ਰਹਿਣਗੇ।
ਐਡਵੋਕੇਟ ਸਾਹਿਬ, ਜਦੋਂ ਸਵਾਲ ਜਵਾਬ ਬੱਚਿਆਂ ਨੂੰ ਕੀਤੇ ਜਾਂਦੇ ਨੇ, ਕਿੰਨੇ ਕੁ ਬੱਚੇ ਜਿਹੜੇ ਨੇ ਜਵਾਬ ਦੇ ਪਾ ਰਹੇ ਨੇ? ਕਿਉਂਕਿ ਲਗਾਤਾਰ ਤੁਸੀਂ ਉਪਰਾਲਾ ਵੀ ਕਰ ਰਹੇ ਹੋ ਨਾਲ ਨਾਲ ਬੱਚਿਆਂ ਨਾਲ ਮਿਲਣ ਲਈ।
ਦੇਖੋ, ਮੈਂ ਮੈਂ ਨਾ ਇਹਦੇ 'ਚ ਜੇ ਕਹਾਂ ਕਿ ਸਾਰਿਆਂ ਨੂੰ ਸਾਰੇ ਸਵਾਲ ਆਉਂਦੇ ਆ ਤੇ ਨਹੀਂ ਆਉਂਦੇ, ਪਰ ਜੇ ਮੈਂ ਇਹ ਕਹਾਂ ਕਿ ਲੋਕੀ ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਪਾਉਂਦੇ, ਉਹਨਾਂ ਨੂੰ ਬੇਸਿਕ ਗੱਲ ਨਹੀਂ ਪਤਾ, ਉਹਨਾਂ ਨੂੰ ਬੇਸਿਕ ਪਤਾ ਹੈ, ਉਹ ਕਈ ਵਾਰੀ ਝੱਕ ਜਾਂਦੇ ਆ, ਮਾਈਕ ਅੱਗੇ ਬੋਲਿਆ ਨਹੀਂ ਜਾਂਦਾ ਜਾਂ ਸ਼ਰਮ ਆ ਜਾਂਦੀ ਹੈ। ਪਰ ਅਲਟੀਮੇਟਲੀ ਇੱਕ ਗੱਲ ਬੜੀ ਪੱਕੀ ਹੈ ਕਿ ਜਦੋਂ ਇੱਥੋਂ ਵਾਪਸ ਜਾਂਦੇ ਆ ਤੇ ਅਸੀਂ ਇੱਕ ਪ੍ਰਸ਼ਨੋਤਰੀ ਦਿੰਦੇ ਹਾਂ ਜਿਹਦੇ 'ਚ ਅੱਸੀ ਸਵਾਲ ਨੇ, ਉਹ ਘਰ ਜਾ ਕੇ ਜਿਸ ਵੇਲੇ ਪੜ੍ਹਨਗੇ, ਭਰਨਗੇ ਤੇ ਡੈਫੀਨੇਟਲੀ ਉਹ ਜੁੜ ਜਾਣਗੇ। ਅਸੀਂ ਇਹੀ ਆਪਣੀ ਕਮਾਈ ਸਮਝਾਂਗੇ।
Subscribe to One India channel and never miss an update.